ਐ ਬਾਈ ਬੱਚੇ ਉਡਾਏ ਤੇ ਅੱਜ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਬੱਚਾ ਪੈ ਗਈ, ਪੈ ਗਈ, ਆ ਗਈ, ਪੈ ਗਈ, ਪੈ ਗਈ, ਪੈ ਗਈ, ਥੱਲੇ ਆ ਜਾ ਸਾਲਿਆ, ਪੈ ਗਈ, ਹਟ ਹਟ, ਏ ਆਹ ਪੈ ਗਈ ਬਾਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ, ਹਟ ਹਟ, ਇਹ ਲੈ, ਹਟ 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 ਹਟ। ਆ ਲੰਘ ਗਈ ਭੈਣ ਚੋ, ਇਹ ਨਹੀਂ ਛੱਡਦੀ ਅੱਜ ਸਾਲੀ, ਇਹ ਆਈ ਜਾਂਦੀ ਮੁੜ ਮੁੜ ਕੇ ਸਾਲੀ ਬਹਿਰੀ। ਆ ਲੰਘ ਗਈ ਬਾਈ, ਲੰਘ ਗਈ, ਦੂਈ ਵਾਰ ਪਈ, ਇਹ ਬਚ ਗਿਆ ਹੈ, ਦੂਏ ਦੂਈ ਵਾਰ ਪੈ ਗਈ ਬਾਈ। ਆ ਬਚਾ ਗੇਰ ਤਾਂ ਸਾਡਾ ਚੀਨਾ ਜਿਹਾ।
ਇਹਦੇ ਨਾਂ ਤਾਂ ਨਹੀਂ ਮਾਰਿਆ ਹੈਗਾ।
ਮਾ ਉਹਨੇ ਉਹ ਵੀ ਨਹੀਂ ਦੇਖਿਆ ਹੈਗਾ, ਮੈਂ ਦੇਖ ਲਿਆ, ਮੈਂ ਕਿਹਾ ਉੱਪਰ ਜੋ ਜਿਹੜਾ ਦੂਆ ਬੱਚਾ ਜਿਹੜਾ ਸਰੇ ਲੱਗਿਆ ਵਾ ਤਾਂ ਉਹਨੂੰ ਪੈ ਗਈ ਹੈ।
ਮੈਂ ਵੀ ਕੱਲ ਪਈ ਆ ਵੈਰੀ ਬਾਈ, ਜਿਹੜੇ ਹਿਸਾਬ ਨਾਲ ਆਪਣੇ ਹਾਲ ਨੂੰ ਵੀ ਪਈ ਆ ਕੱਲ ਨੂੰ ਲੱਗਦੀ
ਕੱਲ ਸਾਲੀ ਦਿਖੀ ਤਾਂ ਹੈ ਨਹੀਂ।
ਹੈ।
ਉਹ ਬੱਚਾ ਉਹਦਾ ਵੀ ਗੇਰ ਤਾਂ ਜਿਹੜਾ ਉਹਨੇ ਛੱਡਣਾ, ਭੈਣ ਚੋਦ, ਕਿਆ ਬੰਦਾ ਛੱਡ ਲਵੇ।
ਹਲੇ ਰੋਕੋ ਇੱਕ ਮਹੀਨੇ ਖਾਤਰ, ਬਾਜ਼ੀਆਂ ਬੂਜੀਆਂ ਕੈਂਸਲ ਕਰਨੀਆਂ ਹਲੇ ਇੱਕ ਮਹੀਨਾ, ਉਹਦੇ ਬਾਅਦ ਗਰਮੀ 'ਚ ਦੇਖੂਗਾ ਵਜੇ ਕਢਾ ਲਈਏ ਹਲੇ।
ਸਹੀ ਗੱਲ ਆ। ਹਾਂ ਹਾਂ, ਆ ਬੱਚਾ ਵੀ ਬਾਈ ਸਾਡਾ ਥੱਲੇ ਗਿਰ ਗਿਆ ਆ ਕੇ, ਇਹ ਥੱਲੇ ਗਿਰ ਗਿਆ, ਇਹਨੂੰ ਪੈ ਗਈ ਤੀ। ਚੱਲ ਬਚ ਗਿਆ, ਇੰਨਾ ਸ਼ੁਕਰ ਬਚਾਅ ਹੋ ਗਿਆ। ਦੇਖੀ ਮਾੜਾ ਜਿਹਾ ਬੋਲ ਕੇ, ਠੀਕ ਆ ਨਾ, ਫੰਗ ਜਿਹੀ ਝਾੜੇ ਆ
ਹੂੰ ਬਿੰਦੂ ਕੇ ਗਾਡਰ ਧਰਾ ਗਿਆ ਨੌ ਦਾ ਕਿਤੇ ਮਾੜਾ ਮੋਟਾ ਲੱਗਿਆ ਇਹਦੇ ਸ਼ਾਇਦ, ਨਹੀਂ ਰੰਗੇ ਲੱਗਿਆ ਹੋਇਆ ਪੰਗੇ ਪੱਠੇ ਬੱਬੂ ਦਾ ਸ਼ਬਦ ਲੱਗਿਆ ਹੋਇਆ।
ਹੈਂ, ਬਚ ਗਿਆ, ਬਹੁਤ ਜ਼ੋਰ ਨਾਲ ਹੋਏ, ਬਚ ਗਿਆ, ਬਚਾਅ ਹੋ ਗਿਆ ਇਹਦਾ। ਆ ਗਈ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਲੈ ਗਈ, ਲੈ ਗਈ, ਲੈ ਗਈ, ਲੈ ਗਈ ਭੈਣ ਚੋ,
ਚੱਕ ਲੈ ਗਈ ਹੁਣ, ਲੈ ਗਈ ਚੱਲ। ਲੈ ਮੋਟਰਸਾਈਕਲ ਦੇ, ਨਾਲੇ ਹੋਰ ਕੁਛ ਦੇ।
ਲੈ ਗਈ, ਆ ਲੈ ਗਈ ਬਾਈ, ਆ ਲੈ ਗਈ। ਕਬੂਤਰ ਕਿਹਦਾ ਉਹ ਫੜ ਲਿਆ, ਹੁਣ ਨਹੀਂ ਜਾਂਦਾ, ਹੁਣ ਨਹੀਂ ਜਾਂਦਾ, ਫੜ ਲਿਆ ਸਾਲੀ ਨੇ। ਆ ਆ ਗਈ,
ਝਾੜਤਾ ਉਹਨੇ, ਉਹ ਦਿੱਤਾ, ਛੁੱਟ ਗਿਆ।
ਆ ਦੇਖ, ਆ ਦੇਖ ਫਿਰਦੀ, ਆ ਲੈ ਗਈ। ਉਹ ਕਾਹਨੂੰ ਕਬੂਤਰ ਦੇਖਣਾ, ਮੋਟਰਸਾਈਕਲ ਚੱਕ, ਮੇਰੇ ਵਾਲਾ ਚੱਕ, ਮੋਟਰਸਾਈਕਲ ਚੱਕ, ਚੱਕ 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 ਚੱਕ, ਦੇਖੀਏ ਕਿਹਦਾ ਇਹ। ਆ ਆ ਗਈ ਬਾਈ, ਆ ਦੇਖ ਲਓ, ਆ ਬਹਿ ਗਈ ਆ ਕੇ ਲੈ ਕੇ, ਲੱਗੀ ਵੀ ਆਪਣਾ ਖਾਣ ਪੀਣ ਨਜ਼ਾਰੇ ਨਾਲ। ਕਬੂਤਰ ਚੱਕ ਲਿਆਈਏ ਹੁਣ, ਆਏ ਨਹੀਂ ਪਤਾ ਲੱਗਦਾ ਕਬੂਤਰ ਕਿਹੜਾ ਇਹ। ਕਾਲੂ ਹੁਣ ਤਾਂ ਮਾਰਤਾ ਇਹਨੇ ਬਾਈ। ਆ ਦੇਖੋ ਬਾਈ, ਹੈਂ ਕਾਲੂ ਡਰਾ ਤਾਂ ਮਾੜੀ ਜੀ, ਡਰ ਜਾਵੇ ਹੋ ਬੈਠਾ ਕਿ ਬਾਈ।
ਫੰਗ ਵੀ ਝੜਦੇ ਦੇਖੋ, ਫੰਗ ਵੀ ਝੜਦੇ ਆ।
ਕਬੂਤਰ ਉਡਾਏ ਵੇ ਤੇ ਕਬੂਤਰ ਇੱਧਰ ਦੂਏ ਭਰਾ ਨੇ ਉਡਾਏ ਵੇ ਆਪਣੇ ਨੇ, ਅੱਜ ਡਾਈਆਂ ਜੀਆਂ ਕਰਾਉਣ ਲੱਗੇ ਵੇ ਆ ਵੀ ਚਲੋ ਦੇਖ ਲਵਾਂਗੇ ਜੇ ਕੋਈ ਹੁਣ ਨੇੜੇ ਤੇੜੇ ਬਾਜੀ ਆ ਗਈ ਹਨਾ, ਤਾਂ ਕਰਕੇ ਉਡਾਈ ਬਾਈ। ਬਹਿਰੀ ਆ ਗਈ ਤੀ, ਤੁਸੀਂ ਦੇਖਿਆ ਹੁਣ ਵੀਡੀਓ ਬਣਾਈ ਵੀ ਆ ਥੋੜੀ ਜਿਹੀ, ਰਿਕਾਰਡ ਹੋਈ ਵੀ ਆ। ਬਹਿਰੀ ਕਬੂਤਰ ਚੱਕ ਲੈ ਗਈ। ਐਂ ਤਾਂ ਪਤਾ ਨਹੀਂ ਲੱਗਿਆ ਹੁਣ ਵੀ ਕਿਹਦਾ ਇਹ, ਕਨਫਰਮ ਨਹੀਂ ਹੋਇਆ, ਕਿਉਂਕਿ ਪਿੰਡ 'ਚ ਵੀ ਬਾਈ ਕਈ ਬੰਦਿਆਂ ਨੇ ਰੱਖੇ ਹੋਏ ਆ ਹਨਾ, ਉਹਦੇ ਕਰਕੇ ਹੁਣ ਵੈਰੀਫਾਈ ਨਹੀਂ ਹੋਇਆ ਵੀ ਕਿਹਦਾ ਕਬੂਤਰ ਆ। ਪਤਾ ਲੱਗ ਜਾਣਾ, ਚਲੋ ਰਿਕਾਰਡਿੰਗ ਰਿਕੂਡਿੰਗ ਪੈ ਜਾਂਦੀ ਫਿਰ ਪਤਾ ਲੱਗ ਜਾਂਦਾ। ਬਹੁਤ ਉੱਚੀ ਦਾ ਕਬੂਤਰ ਲੱਗਾ ਵਾ, ਰੰਗ ਦਾ ਤਾਂ ਪਤਾ ਹੀ ਨਹੀਂ ਤਾਂ ਲੱਗਦਾ। ਬਸ ਚੱਕ ਕੇ ਲੈ ਗਈ, ਉੱਤੇ ਬੈਠੀ ਲੱਗੀ ਵੀ ਦੀ ਬਾਈ ਖਾਣ, ਅਸੀਂ ਦੇਖ ਕੇ ਆਏ ਆ ਹੁਣ। ਬਹੁਤ ਬੁਰਾ ਹਾਲ ਆ, ਬਹਿਰੀ ਬਹੁਤ ਪੈਂਦੀ ਸਵੇਰੇ ਸਵੇਰੇ ਹਨਾ, ਹਾਲੇ ਮੌਸਮ ਠੰਡਾ ਜਿਹਾ ਨਾ ਸਵੇਰੇ। ਬਾਕੀ ਲੈ ਗਈ ਇੱਧਰ ਕਬੂਤਰ ਉਡਾਏ ਵੇ ਬੈਠੇ ਆ ਬਾਈ, ਦੇਖ ਰਹੇ ਆ ਨਾ।
ਕੱਲ੍ਹ ਕਬੂਤਰ ਉਡਾਇਆ ਤਾ ਕੱਲ੍ਹ। ਕੱਲ੍ਹ ਕਿੰਨੇ ਵਜੇ ਬੈਠਿਆ?
ਗਿਆਰਾਂ ਗਿਆਰਾਂ।
ਕੱਲ੍ਹ ਸਵਾ ਕੁ ਗਿਆਰਾਂ ਵਜੇ ਬਹਿ ਗਿਆ, ਗਿਆਰਾਂ ਗਿਆਰਾਂ ਦੇ ਟਾਈਮ 'ਤੇ ਬਹਿ ਗਿਆ ਤਾਂ ਕੱਲ੍ਹ ਸਾਢੇ ਕੁ ਸੱਤ ਵਜੇ ਉਡਾਇਆ ਤਾ। ਅੱਜ ਫੇਰ ਉਡਾਇਆ ਵਾ, ਦੇਖਦੇ ਆ ਬਾਈ ਹੈ ਨਾ, ਉਡਾਈਆਂ ਉਡੂਈਆਂ ਜਿਹੀਆਂ ਕਰਾਈ ਜਾਂਦੇ ਆ ਹੁਣ। ਸਾਡੇ ਬਾਈ ਕੱਲ੍ਹ ਦੋ ਵਜੇ ਉਡਾਏ ਵੇ ਤੇ ਜਿਹੜੇ ਉਹ ਬਾਈ ਆਏ ਨਹੀਂ ਹੈਗੇ, ਪਤਾ ਨਹੀਂ ਕਿੱਧਰ ਚਲੇ ਗਏ, ਨਿਕਲ ਨੁਕਲ ਗਏ ਉਹ। ਕੱਲ੍ਹ ਛੱਡੇ ਤੇ ਆਪਾਂ ਨੇ ਸਾਢੇ ਕੁ ਦਸ ਵਜੇ ਤੱਕ ਤਾਂ ਦਿਖਦੇ ਰਹੇ। ਵੀਡੀਓ ਬਣਾਈ ਦੀ, ਵੀਡੀਓ ਵੀ ਡਿਲੀਟ ਹੋ ਗਈ, ਵੀਡੀਓ ਵੀ ਐਨ ਚ ਕਰੀ ਵੀ ਤੀ, ਉਹ ਡਿਲੀਟ ਹੋ ਗਈ, ਮੇਰੇ ਤੇ ਐਡਿਟ ਕਰਦਾ ਤਾਂ। ਚਲੋ ਵਜੇ ਤਾਂ ਹੁਣ ਨਹੀਂ ਉਹ ਮਿਲੇ ਹੈ ਨਾ, ਪਤਾ ਨਹੀਂ ਹੁਣ ਕਿੱਧਰ ਨਿਕਲ ਗਏ ਹੋਣੇ ਆ। ਬਾਕੀ ਹੁਣ ਬਾਈ ਵੀ ਕੰਮ ਨੂੰ ਚਲੇ ਗਿਆ, ਅੱਜ ਤਾਂ ਕੋਈ ਛੱਡੇ ਨਹੀਂ, ਇੱਧਰ ਦੂਏ ਖੁੱਡੇ 'ਚ ਉਡਾਏ ਵੇ ਆਪਾਂ, ਦੋ ਵਜੇ ਛੱਡੇ ਵੇ ਤੇ। ਬਾਕੀ ਦੇਖਦੇ ਆ ਨਾ। ਠੀਕ ਆ ਬਾਈ, ਬੈਰੀ ਬੂਰੀ ਦਾ ਬੜਾ ਰਹਿੰਦਾ ਹੁਣ, ਬੈਰੀ ਲੈ ਕੇ ਜਾਣ ਲੱਗ ਗਏ, ਕਬੂਤਰ ਲੈ ਗਈ ਅੱਜ ਇੱਕ ਹੋਰ। ਚਲੋ ਕੋਈ ਨਹੀਂ, ਹੁਣ ਡਾਉਣੇ ਤਾਂ ਹੈ ਹੀ ਆ, ਬੈਰੀ ਦਾ ਕੋਈ ਚੱਕਰ ਨਹੀਂ, ਤਾਂ ਹੀ ਪਤਾ ਲੱਗੂਗਾ ਨਾ। ਬਾਕੀ ਇੰਨੀ ਕੁ ਵੀਡੀਓ ਤੀ ਬਾਈ ਅੱਜ ਦੀ, ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।